ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਲੁਧਿਆਣਾ ਦੀ ਸਾਈਕਲ ਮਾਰਕੀਟ ਦੇ ਵਿੱਚ। ਤੁਸੀਂ ਆਸ-ਪਾਸ ਇਹ ਦੇਖ ਰਹੇ ਹੋ, ਇਹ ਸਾਰੀ ਦੀ ਸਾਰੀ ਲੁਧਿਆਣਾ ਦੀ ਸਾਈਕਲ ਮਾਰਕੀਟ ਆ। ਤੇ ਅੱਜ ਆਪਾਂ ਲੈਣ ਆਏ ਆ ਹੀਰੋ ਦਾ electric cycle. ਤੇ ਸਾਈਕਲ ਤਾਂ ਬਸ ਇਹ ਨਾਮ ਦਾ ਹੀ ਆ, ਤੇ ਜਿਹੜੇ ਇਹਦੇ ਵਿੱਚ ਫੀਚਰ ਆ ਨਾ, ਉਹ ਕੰਪਨੀ ਨੇ ਬੁਲਟ ਮੋਟਰਸਾਈਕਲ ਤੋਂ ਵੀ ਜ਼ਿਆਦਾ ਫੀਚਰ ਪਾਏ ਹੋਏ ਨੇ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਆਪਾਂ ਸਾਈਕਲ ਬਾਰੇ ਪੂਰੀ ਜਾਣਕਾਰੀ ਦਵਾਂਗੇ, ਕਿੱਦਾਂ ਦਾ ਸਾਈਕਲ ਆ, ਕੀ ਫੀਚਰ ਆ ਤੇ ਇਹਦਾ ਰੇਟ ਵਗੈਰਾ ਕਿੰਨਾ ਵਾ। ਪਿੱਛੇ ਤੁਸੀਂ ਉਹ ਦੇਖ ਰਹੇ ਹੋ, ਇਹ ਸਾਰੀ ਲੁਧਿਆਣਾ ਦੀ ਸਾਈਕਲ ਮਾਰਕੀਟ ਆ। ਤੇ ਲੁਧਿਆਣੇ ਦੇ ਵਿੱਚ, ਆਸ-ਪਾਸ ਸ਼ਹਿਰਾਂ ਦੇ ਵਿੱਚ, ਤੁਸੀਂ ਮੰਨੋ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਸਾਈਕਲ ਆ ਉਹ ਇਸੇ ਮਾਰਕੀਟ ਦੇ ਵਿੱਚੋਂ ਜਾਂਦੇ ਨੇ।
बैटरी दिया है साउंड नहीं आता।
लेना है?
लेना है?
बैटरी वाला साइकिल है।
देख बढ़िया है साइकिल। बैटरी है, साउंड थोड़ी है। कैसा लगा तेरे को?
ये लाइट है ना? हाँ, फट के बैठ जा।
ये लाइट है।
जिससे शॉकर भी लगा चाहिए मोटरसाइकिल किसके शुक्र ਲੱਗੀ।
ਸ਼ੁਕਰ।
ਦੇਖੋ, ਆ ਦੋਨੋਂ ਡਿਸਕ ਬ੍ਰੇਕਾਂ ਲੱਗੀਆਂ ਹੋਈਆਂ ਨੇ, ਇੱਕ ਡਿਸਕ ਬ੍ਰੇਕ ਅੱਗੇ ਲੱਗੀ ਆ, ਇੱਕ ਡਿਸਕ ਬ੍ਰੇਕ ਪਿੱਛੇ ਲੱਗੀ ਹੋਈ ਆ। ਤੇ ਬਾਕੀ ਇਧਰ ਆ ਸ਼ੋਕਰ ਲੱਗੇ ਹੋਏ ਆ, ਦੇਖੋ ਇੱਧਰ ਆ ਦੋ ਸ਼ੋਕਰ ਲੱਗੇ ਹੋਏ ਆ ਬਈ ਝਟਕਾ ਵਗੈਰਾ ਜਿਹੜਾ ਬਿਲਕੁਲ ਵੀ ਨਾ ਲੱਗੇ। ਬਾਕੀ ਇੱਧਰ ਬੈਟਰੀ ਆ ਗਈ ਤੇ ਪਿੱਛੇ ਡਿਸਕ ਬ੍ਰੇਕ ਆ, ਨਾਲ ਉਹ ਮੋਟਰ ਲੱਗੀ ਹੋਈ ਆ।
ਹੂੰ ਬਾਕੀ ਵਾਲੇ ਟਾਇਰ ਬਹੁਤ ਵਧੀਆ ਨੇ, ਜੰਪ ਆਉਣ ਜੰਪ ਨਹੀਂ ਆਉਂਦਾ ਇਹਨਾਂ 'ਚ।
ਟਾਇਰ ਟਾਇਰ ਵੀ ਵਧੀਆ ਨੇ ਯਾਰ, ਟਾਇਰ ਮੋਟੇ ਆ, ਵਧੀਆ ਨੇ। ਹਾਂ, ਵਧੀਆ ਟਾਇਰ ਆ।
ਦੇਖੋ ਡਿਜ਼ਾਈਨ ਬਹੁਤ ਵਧੀਆ ਪਾਈ ਹੋਈ ਹੈ।
ਹੂੰ ਚੱਲ ਚੱਲ ਅੱਗੇ ਚਲਾ ਕੇ ਮੈਂ ਦੇਖੂੰਗਾ। ਲਓ ਜੀ, ਇੱਧਰ ਹੀਰੋ ਦਾ ਸਾਈਕਲ ਲਿਆ ਵਾ ਤੇ ਉਹ ਰੁਕ ਜਾ, ਹੌਲੀ ਚੱਲ, ਹੌਲੀ ਚੱਲ,
ਆਹ ਸਿਰਫ ਇੱਕ ਪੈਡਲ ਮਾਰ।
ਇੱਕ ਮਿੰਟ ਖੜ ਜਾ। ਇੱਧਰ ਦੇਖੋ ਜੀ, ਇਹ ਹੀਰੋ ਦਾ ਸਾਈਕਲ ਲਿਆ ਵਾ ਤੇ ਕਿੰਨੇ ਦਾ ਮਿਲਿਆ ਸਾਈਕਲ ਇਹ? ਸਾਈਡ ਤੇ ਆ ਜਾ, ਇੱਧਰ ਆ ਜਾ,
ਛੱਬੀ ਦਾ,
ਰੁਕ ਜਾ। ਇੱਧਰ ਦੇਖੋ, ਇੱਧਰ ਹੀਰੋ ਦਾ ਸਾਈਕਲ ਲਿਆ ਵਾ ਤੇ ਇਹ ਕਿੰਨੇ ਦਾ ਮਿਲਿਆ ਸਾਈਕਲ?
ਛੱਬੀ ਹਜ਼ਾਰ।
ਛੱਬੀ ਹਜ਼ਾਰ ਦਾ ਸਾਈਕਲ ਮਿਲਿਆ। ਤੁਸੀਂ ਨਾ ਫੀਚਰ ਚੈੱਕ ਕਰੋ, electric cycle ਆ ਇਹ, ਬੈਟਰੀ ਵਾਲਾ ਸਾਈਕਲ ਆ ਤੇ ਛੱਬੀ ਹਜ਼ਾਰ ਮਹਿੰਗਾ ਨੀਗਾ।
ਹੁਣ ਕੀ ਕਰੀਏ, ਬੰਦੇ ਨੇ ਕਹਿਣਾ ਲੈਣਾ ਵਾ।
ਤੇ ਬਾਈ ਬੰਦੇ ਦਾ ਸ਼ੌਂਕ ਸੀਗਾ, ਕਹਿੰਦਾ ਸਕੂਟਰੀ ਨਹੀਂ ਲੈਣੀ ਹੈਗੀ, ਸਾਈਕਲ ਲੈਣਾ ਵਾ। ਤੁਸੀਂ ਫੀਚਰ ਚੈੱਕ ਕਰੋ, ਆ ਥੱਲੇ ਦੇਖੋ, ਇੱਧਰ ਨਾਲ ਬੈਟਰੀ ਲੱਗੀ ਹੋਈ ਆ ਤੇ ਇਹ ਸੈਲਫਾਂ ਨਾਲ ਹਨਾ, ਇਹ ਸੈਲਫ ਦਾ ਨਾਲ ਕੰਮ ਕਰਦੀ ਆ।
ਇਹ ਬੈਟਰੀ ਆ ਗਈ, ਇਹ ਸੈਲਫ ਹੋ ਗਈ ਇੱਕ ਕਿਸਮ ਦੀ, ਇਹ ਥਰੋਟਲ ਹੋ ਗਿਆ ਤੇ
ਕਿੱਦਾਂ ਇਹ ਰੇਸ ਹੋ ਗਈ।
ਇਹ ਰੇਸ ਹੋ ਗਈ ਇਹਦੀ,
ਆ ਦੇਖੋ, ਇੱਥੋਂ ਜਿਵੇਂ ਆਪਾਂ ਬਾਈਕ ਦੀ ਰੇਸ ਦਿੰਨੇ ਆ, ਆਹ ਰੇਸ ਦਾ ਕੰਮ ਕਰਨਾ ਇਹਨੇ ਇੱਥੋਂ ਸਾਰਾ ਆਹ।
ਆਹ ਲਾਈਟ ਹੋ ਗਈ,
ਤੇ ਇਧਰੋਂ ਲਾਈਟ ਆ ਤੇ ਆਹ ਦੇਖੋ ਅੱਗੇ ਲਾਈਟ ਲੱਗੀ ਹੋਈ ਆ। ਚਲਾਈ ਯਾਰ, ਲਾਈਟ ਚਾਲੂ ਕਰ। ਤੇ ਆਹ ਨਾਲ ਕਾਹਦਾ ਬਟਨ ਆ?
ਇਹ ਹਾਰਨ ਦਾ।
ਇਹ ਹਾਰਨ ਆ, ਚਲਾਈ ਹਾਰਨ।
ਹਾਂ,
ਆਹ ਦੇਖੋ, ਆ ਦੂਜਾ ਬਟਨ ਲੱਗਿਆ ਹੋਇਆ, ਇਹ ਹੈਗਾ ਹਾਰਨ ਦਾ ਬਟਨ ਲੱਗਿਆ ਹੋਇਆ ਨਾਲ। ਤੇ ਟਾਇਰ ਟਾਇਰ ਵਗੈਰਾ ਚੈੱਕ ਕਰੋ।
ਇਹ ਲੈ
ਤੇ ਇੱਧਰ ਇਹਦੇ 'ਚ ਕੀ ਹੁੰਦਾ ਵਾ, ਆ ਮੋਟਰ ਲੱਗੀ ਹੋਈ ਆ ਦੇਖੋ ਇੱਧਰ। ਤੇ ਜਦੋਂ ਮਤਲਬ ਆਪਾਂ ਪੈਡਲ ਮਾਰਦੇ ਆ, ਫਿਰ ਇਹ ਮੋਟਰ ਘੁਮਾਉਂਦੀ ਆ, ਮਤਲਬ ਆਪਣਾ ਜ਼ੋਰ ਨਹੀਂ ਲੱਗਦਾ ਹੈਗਾ, ਇਹ ਮੋਟਰ ਚੱਲਦੀ ਆ। ਤੇ ਬੈਟਰੀ ਕਿੱਥੇ ਆ ਇਹਦੀ?
ਆ ਰਹੀ,
ਤੇ ਆਹ ਦੇਖੋ ਇੱਧਰ ਬੈਟਰੀ ਲੱਗੀ ਹੋਈ ਆ। ਤੇ ਬਾਕੀ ਚਲਾ ਕੇ ਦੇਖੀਏ ਇਹਨੂੰ, ਚੱਲ ਕਿਵੇਂ ਚੱਲਦਾ?
ਚਲਾ ਕੇ ਦੇਖੋ ਫਿਰ। ਬਹੁਤ ਵਧੀਆ ਚੱਲਦਾ,
ਵਧੀਆ ਚੱਲਦਾ? ਨਹੀਂ ਮਤਲਬ ਪੈਰ ਦਾ ਜ਼ੋਰ ਜ਼ੋਰ ਲੱਗਦਾ ਕਿ ਨਹੀਂ?
ਕੁਛ ਵੀ ਨਹੀਂ, ਆਪਾਂ ਸਿਰਫ ਰੇਸ ਦੇਣੀ ਆ।
ਕਰਨਾ ਕਿਵੇਂ ਆ, ਰੇਸ ਦੇਣੀ ਆ ਬਸ। ਸਹੀ ਆ, ਚੀਜ਼ ਤਾਂ ਵਧੀਆ ਹੈ ਨਾ।
ਚੀਜ਼ ਬਹੁਤ ਵਧੀਆ, ਸੌਕਰ ਲੱਗੇ ਹੋਏ ਨੇ,
ਹਾਂ, ਉਹਨੇ ਆਪਣੇ ਆਪ ਹੀ ਚੱਲੀ ਜਾਣਾ ਵਾ, ਮੋਟਰਸਾਈਕਲ ਵਾਂਗੂ ਆ, ਬਸ ਆਪੇ ਚੱਲੀ ਜਾਣਾ ਵਾ।
ਚੜਾਈ ਤੇ ਰੱਖ ਕੇ।
ਪਰ ਇਹਦਾ ਪੰਗਾ ਵੀ ਇੱਕ ਹੋਰ, ਮੂਹਰੇ ਗੱਡੀ ਹੋਵੇ, ਇੱਧਰ ਰੇਸ ਦਿੱਤੀ ਹੋਵੇ ਹਨਾ, ਸਾਈਕਲ ਸਮਝ ਕੇ ਵਿੱਚ ਠੋਕ ਜਾਵੇ ਹਨਾ।
ਹਾਂ,
ਚਲਾਈ ਚਲਾਈ। ਆਹ ਦੇਖੋ ਜੀ, ਹੀਰੋ ਦਾ ਦੇਖੋ ਸਾਈਕਲ ਕਿੰਨਾ ਘੈਂਟ ਆ। ਕੱਢ ਇਹਨੂੰ ਬਾਹਰ,
ਤਾਲਾ ਦੇ ਯਾਰ।
ਨੰਬਰ ਵਾਲਾ ਲੌਕ ਹੈ ਨਹੀਂਗਾ ਨਾਲ, ਚਾਬੀ ਚੂਬੀ ਲਾ ਲੈ ਇਹਦੀ। ਇਹ ਲੌਕ ਬੜਾ ਸਾਈਡ ਤੇ ਲਾਇਆ ਹੋਇਆ ਯਾਰ, ਇਹ ਕੰਮ ਕਿੱਦਾਂ ਕਰਦਾ?
ਇਹ ਲੋਕ ਥੋੜੀ ਹੈ ਵੀਰੇ।
ਅੱਛਾ, ਇਹ ਔਨ ਆ, ਸੈਲਫ ਹੀ, ਉਹ ਸੈਲਫ ਆ, ਹੈ ਸੈਲਫ ਦਾ ਕੰਮ ਕਰਦਾ ਇਹ।
ਹਾਂ, ਇਹ ਸੈਲਫ ਆ।
ਠੀਕ ਆ ਠੀਕ ਆ।
ਭਾਜੀ ਦੇਖ ਲਓ ਕਿਹੜਾ ਲੈਣਾ ਜੀ, ਆਹ ਵਾਲਾ।
ਆ ਲੌਕ ਦੱਸ ਯਾਰ ਕਿਹੜਾ ਲੱਗਣਾ ਲੈਣਾ?
ਲੋਕ ਦੇਖ ਮਾਰ
ਲੈ ਲਿਆ ਜਿਹੜਾ ਬੜੀਆਂ ਲੱਗੇ।
ਇਹ ਨੰਬਰ ਵਾਲਾ ਵਾ ਤੇ ਇਹ ਦੂਜਾ ਵਾ ਨਾ।
ਇਹ ਨੰਬਰ ਵਾਲਾ ਜੀ। ਹਾਂਜੀ, ਇਹ ਚਾਬੀ ਵਾਲਾ ਜੀ।
ਚਾਬੀ ਵਾਲਾ ਲਾਉਣਾ, ਚਾਬੀ ਵਾਲਾ ਕਿ ਨੰਬਰ ਵਾਲਾ?
ਆ ਦੇ, ਚਾਬੀ ਵਾਲੇ ਠੀਕ ਆ,
ਚਾਬੀ ਵਾਲਾ ਵਧੀਆ, ਨੰਬਰ ਭੁੱਲ ਭੱਲ ਜਾਊਗਾ ਇਹ।
ਇਹ ਚਾਬੀ ਵਾਲਾ ਠੀਕ ਹੈ, ਇਹ ਨੰਬਰ ਵਾਲਾ ਫਿਰ ਦਿੱਕਤ ਵਾਲਾ।
ਇਹ ਭੁੱਲ ਜਾਣਾ ਯਾਰ।
ਚੱਲ ਕੱਢ ਬਾਹਰ ਕੱਢ ਯਾਰ, ਖਾਲੀ ਜਗ੍ਹਾ ਲੈ ਚੱਲ, ਖਾਲੀ ਜਗ੍ਹਾ ਚਲਾ ਕੇ ਦੇਖਦੇ ਆ। ਇੱਧਰ ਲੈ ਚੱਲ, ਇੱਧਰ ਇੱਧਰ ਲੈ ਚੱਲ। ਚਲਾਨ ਨਾ ਕਰਾ ਲਈ ਹੋਰ, ਪਹਿਲੇ ਹੀ ਚਲਾਨ ਕਰਾ ਲਵੇਂ।
ਹੋਰ ਪਹਿਲਾਂ ਹੀ ਚਲਾਉਣੀ ਪਈ। ਪਿਛਲੀ ਗਲੀ ਪਾੜ ਲੈਂਦੇ ਆ।
ਪਿੱਛੇ ਗਲੀ ਕਿਹੜੀ ਖਾਲੀ ਆ? ਚੱਲ ਚੱਲ। ਤੁਸੀਂ ਅਗਰ ਆਪਣੇ ਵਾਸਤੇ ਸਪੋਰਟਸ ਸਾਈਕਲ ਲੈਣਾ ਚਾਹੁੰਦੇ ਹੋ ਜਾਂ ਬੱਚਿਆਂ ਵਾਸਤੇ ਬੱਚਿਆਂ ਦੇ ਸਾਈਕਲ ਲੈਣਾ ਚਾਹੁੰਦੇ ਹੋ, ਤੇ ਇਹ ਲੁਧਿਆਣੇ ਦੀ ਸਾਈਕਲ ਮਾਰਕੀਟ ਗਿੱਲ ਰੋਡ ਦੇ ਉੱਪਰ ਆ। ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਸਾਈਕਲ ਪੂਰੇ ਪੰਜਾਬ ਦੇ ਵਿੱਚ ਹੋਰ ਜਗ੍ਹਾ ਦੇ ਨਾਲੋਂ ਘੱਟ ਰੇਟ ਤੇ ਮਿਲ ਜਾਣਗੇ। ਬੱਚਿਆਂ ਦੇ ਸਾਈਕਲਾਂ ਦੀ ਵੀ ਬਹੁਤ ਜ਼ਿਆਦਾ ਵੈਰਾਈਟੀ ਇਸ ਮਾਰਕੀਟ ਦੇ ਵਿੱਚ ਅਸੀਂ ਦੇਖੀ ਆ।
ਲੁਧਿਆਣਾ ਦੀ cycle market Ludhiana bus stand ਤੋਂ ਸਿਰਫ ਤਿੰਨ ਕਿਲੋਮੀਟਰ ਦੇ ਫਾਸਲੇ ਦੇ ਉੱਪਰ ਆ। ਜਦੋਂ ਤੁਸੀਂ ਬੱਸ ਸਟੈਂਡ ਤੋਂ ਗਿੱਲ ਰੋਡ ਵੱਲ ਆਉਂਦੇ ਹੋ ਤਾਂ ਗਿੱਲ ਰੋਡ ਦੇ ਉੱਪਰ ਹੀ ਇਹ ਲੁਧਿਆਣਾ ਦੀ ਸਾਈਕਲ ਮਾਰਕੀਟ ਬਣੀ ਹੋਈ ਆ ਤੇ ਤੁਸੀਂ ਗੂਗਲ ਦੇ ਉੱਪਰ ਵੀ ਸਰਚ ਕਰਕੇ ਇਸ ਜਗ੍ਹਾ ਦੇ ਉੱਪਰ ਆਸਾਨੀ ਨਾਲ ਪਹੁੰਚ ਸਕਦੇ ਹੋ।
ਮਾਲੀ ਪਾਥ ਫੜਿਓ ਵੀਰੇ ਇੱਧਰ। ਲੰਬਾ ਪਾ ਦੇ ਮਾਲੀ।
नहीं आएगा यार। इसको अंदर से डाल, इसको हैंडल को अंदर रखो, अंदर से डालो। वो वैसे ही रख ले यार, वो बढ़िया था।
नहीं नहीं, बाहर निकल रहा था ना।
हाँ, इधर से डाल।
ਉਹ ਰੁਕ ਜਾ, ਰੁਕ ਜਾ, ਰੁਕ ਜਾ, ਉਹ ਕਰਾਉਂਦਾ ਲੋਡ। ਕਰਾ ਯਾਰ ਤੂੰ ਵੀ ਕਰਾ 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 ਤੈਨੂੰ ਹਿਸਾਬ ਕਿਤਾਬ।
करा यार, लोड कराई।
ਸੁੱਚ ਕੱਟ ਦਈਏ ਇਹਦੀ।